ਸੋਰਠ ਮਹਲਾ ਚੌਥਾ ਪੰਚ ਪਦ ਅਚਰ ਚਰੇ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ ਅਚਰ ਚਰੇ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭ੍ਰਮ ਕਾਟਿਆ ਜਾਇ ਮੇਰੇ ਗੋਵਿੰਦ ਆਪਣੇ ਜਨ ਕੋ ਦੇਹ ਵੜਿਆਈ ਗੁਰਮਤਿ RAM ਨਾਮ ਪਰਗਾਸ ਸਰਾਰਾ ਰਹਾਂ ਸ਼ਰਣਾਇ ਰਹਾ ਇਸ ਸੰਸਾਰ ਸਭ ਆਵਣ ਜਾਣ ਮਨ ਮੂਰਖ ਚੇਤ ਅਜਾਣ ਹਰ ਜੀਓ ਕਿਰਪਾ ਕਰੋ ਗੁਰ ਮੇਲੋ ਤਾਹਰ ਨਾਮ ਸਮਾਣਾ ਜਿਸ ਕੀ ਵਤ ਸੋਈ ਪ੍ਰਭ ਜਾਣੇ ਜਿਸ ਨੂੰ ਦੇ ਸੋ ਪਾਏ ਮਸਤ ਅਨੂਪ ਅਤ ਅਗੰਮ ਅਗੋਚਰ ਘਰਪੂਰਾ ਅਲਖ ਲਖਾਇ ਜਿਨ ਇਹ ਚਾਖੇ ਸੋਈ ਜਾਣੇ ਗੂੰਗੇ ਕੀ ਮਠਿਆਈ ਰਤਨੁ ਲੁਕਾਇਆ ਲੋਕੇ ਨਾਹੀ ਜੇ ਕੋ ਰਖੇ ਲੁਕਾਈ ਸਭ ਕਿਛੁ ਤੇਰਾ ਤੂ ਅੰਤਰ ਜਾਮੀ ਤੂ ਸਭਨਾ ਕਾ ਪ੍ਰਭ ਸੋਈ ਜਿਸਨੂੰ ਦਾਤ ਕਰਹਿ ਸੋ ਪਾਏ ਚਰਨਾਨਕਿ ਵਰਨਾ ਕੋਈ ਜਿਸਨੂੰ ਦਾਤ ਕਰੈ ਸੋ ਪਾਏ ਗਰ ਨਾਨਕ ਵਰ ਨਕ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ